ਇੱਕ ਫਿਲਿਸਤੀਨੀ ਅ, ਮੁੰਡਾ ਸੀ ਮੋਹਸਨ ਅ, ਮਧਾਵੀ। ਇਹ ਜਿਹੜਾ ਯੂਐਸ ਦੇ ਵਿੱਚ ਅ, ਜੋ ਕੁਝ ਗਾਜ਼ਾ ਦੇ ਵਿੱਚ ਕੀਤਾ ਜਾ ਰਿਹਾ ਹੈ, ਉਸ ਦੇ protest all over the world ਹੋਏ ਨੇ। ਇਹ ਇਹ ਲੜਕਾ ਮਿਰ- ਗਾਜ਼ਾ 'ਚ ਪੈਦਾ ਹੋਇਆ ਤੇ ਦਸ ਸਾਲ ਤੋਂ ਵੱਧ ਯੂਐਸ ਦੇ ਵਿੱਚ ਰਹਿ ਰਿਹਾ ਔਰ ਯੂਐਸ ਦਾ ਲੀਗਲ ਹੈਗਾ, ਜਿਹਨੂੰ ਪੀਆਰ ਕਹਿੰਦੇ ਆ, green card holder. He is not a citizen. ਉਹਦੀ ਇਮੀਗ੍ਰੇਸ਼ਨ ਦੇ ਵਿੱਚ ਰਿਗਾਰਡਿੰਗ ਸਿਟੀਜ਼ਨਸ਼ਿਪ ਉਹਦੀ ਸੀਗੀ ਡੇਟ ਸੀਗੀ, ਤਾਰੀਖ ਸੀ, ਉੱਥੇ ਉਹਨੂੰ ਜਾਣਾ ਸੀਗਾ। ਉਹ ਤਾਰੀਖ ਤੇ ਜਾਂਦਾ ਹੈ ਤੇ ਉੱਥੇ ਜਿਹਨੂੰ ਕਹਿੰਦੇ ਚਿੱਟ ਕੱਪੜੀ ਹੈ ਪੁਲਿਸ 'ਚ, ਉਹ ਜਾਂਦੇ ਨੇ, ਉਹਨੂੰ ਫੜ ਲੈਂਦੇ ਆ, ਉਹਨੂੰ ਜੇਲ੍ਹ ਪਾ ਦਿੰਦੇ ਆ ਕਿ ਉਹਨੇ ਪ੍ਰੋਟੈਸਟ ਕੀਤੇ ਆ, ਕਿਉਂਕਿ ਟਰੰਪ ਸਾਹਿਬ ਦੇ ਨਵੇਂ ਹੁਕਮ ਨੇ, ਇਹਨੂੰ ਮਰਜ਼ੀ ਫੜੋ ਤੇ ਵਾਪਸ ਭੇਜ ਦਿਓ, ਬਾਅਦ 'ਚ ਦੇਖਾਂਗੇ। ਆ ਪਰ ਉਹਨੂੰ ਅਗਲੇ ਨੇ ਵਕੀਲ ਦਾ ਅ, ਸੇਵਾਵਾਂ ਮਿਲੀਆਂ ਨੇ ਉਸ ਬੰਦੇ ਨੂੰ ਜੀ, ਔਰ ਉਹਨੂੰ ਜੱਜ ਦੇ ਸਾਹਮਣੇ ਪੇਸ਼ ਕੀਤਾ ਗਿਆ। ਜੱਜ ਨੇ ਸ- ਜਿਹੜੀ ਅਥਾਰਟੀਜ਼ ਆ, ਉਹਨਾਂ ਨੇ ਕਿਹਾ ਵੀ ਤੁਸੀਂ ਇਹਨੂੰ ਫੜ ਨਹੀਂ ਸਕਦੇ, ਇਹਨੂੰ ਜੇਲ੍ਹ 'ਚ ਪਾ ਨਹੀਂ ਸਕਦੇ, ਇਹਨੂੰ ਫ੍ਰੀ ਕਰੋ। It's a very big slap on the face of Mister Trump ਕਿ ਜੋ ਕੁਝ ਉੱਥੇ ਜੋ ਹਾਲਾਤ ਉੱਥੇ ਹੁਣ ਕੀਤੇ ਜਾ ਰਹੇ ਨੇ, ਉਹ ਤਾਂ ਇਹ ਚੀਜ਼ ਹੈ ਕਿ ਡਿਕਟੇਟਰਸ਼ਿਪ ਡਿਕਟੇਟਰਸ਼ਿਪ ਹੈ।